ਜੋ ਅਮਿਤ ਸ਼ਾਹ ਤੜੀ ਪਾਰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਅੱਜ ਬਾਬਾ ਸਾਹਿਬ ਬਾਰੇ ਬੋਲ ਰਿਹਾ ਵਾ, ਜਿਨ੍ਹਾਂ ਕਰਕੇ ਉਹ ਸੰਸਦ ਚੱਲਦਾ ਵਾ, ਦੇਸ਼ ਚੱਲਦਾ ਵਾ।
ਤੜੀ ਪਾਰ ਮਾਫੀ ਮੰਗੋ, ਮਾਫੀ ਮੰਗੋ, ਮਾਫੀ ਮੰਗੋ।
ਜੇ ਬਾਬਾ ਸਾਹਿਬ ਨੂੰ ਨਹੀਂ ਮੰਨਦੇ ਫਿਰ ਸੰਵਿਧਾਨ ਨੂੰ ਵੀ ਕਿਉਂ ਮੰਨਦੇ ਆ? ਸੰਵਿਧਾਨ ਨੂੰ ਵੀ ਕੈਂਸਲ ਕਰਦੇ ਨੇ, ਪਤਾ ਲੱਗ ਜਾਊਗਾ ਇੰਡੀਆ ਦੇ ਵਿੱਚ ਇਹਨਾਂ ਦਾ ਕੀ ਹਾਲ ਹੁੰਦਾ, ਕੀ ਨਹੀਂ ਹੁੰਦਾ।
ਨਰਿੰਦਰ ਮੋਦੀ ਹੈ ਹੈ।
ਭਾਰਤ ਦੇਸ਼ ਆ, ਭਾਰਤੀ ਸੰਵਿਧਾਨ ਨਾਲ ਚੱਲੂਗਾ। ਬਾਬਾ ਸਾਹਿਬ ਅੰਬੇਡਕਰ ਦੁਆਰਾ ਗਿਆ ਜਿਹੜਾ ਸੰਵਿਧਾਨ ਆ, ਉਹ ਸਾਰੇ ਦੇਸ਼ ਦੇ ਲੋਕਾਂ ਲਈ ਆ, ਹਰ ਧਰਮ ਹਰ ਵਰਗ ਦੇ ਲੋਕਾਂ ਲਈ ਆ।
ਜੈ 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 ਭੀਮ, ਭੀਮ ਜੈ ਭੀਮ, ਜੈ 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 ਭੀਮ, ਭੀਮ ਜੈ ਭੀਮ।
ਤੁਸੀਂ ਭਾਵੇਂ ਗੱਲ ਘੁਮਾ ਕੇ ਕਹੀ ਹੈ, ਗੱਲ ਵੱਡੀ ਕਰਕੇ ਕਹੀ ਹੈ, ਗੱਲ ਛੋਟੀ ਕਰਕੇ ਕਹੀ ਹੈ, ਕਈ ਤਾਂ ਸਾਡੇ ਜਿਹੜੇ ਈਸਟ, ਮੈਂ ਸਮਝਦਾ ਅੰਬੇਡਕਰ ਸਾਹਿਬ ਮੈਂ ਸਾਡੇ ਲਈ ਪ੍ਰਮਾਤਮਾ ਤੋਂ ਵੀ ਵੱਡੇ ਨੇ।
ਬੀਜੇਪੀ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ। ਅਮਿਤ ਸ਼ਾਹ ਹੋਸ਼ ਮੇਂ ਆਓ, ਹੋਸ਼ ਮੇਂ ਆਓ, ਹੋਸ਼ ਮੇਂ ਆਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵਿਵਾਦ ਜਿਹੜਾ ਬੜਾ ਭਖਦਾ ਜਾ ਰਿਹਾ ਹੈ ਕਿ ਬ- ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਜਿਹੜਾ ਬੋਲਿਆ ਗਿਆ ਸੀਗਾ ਅਹ, ਕਿ ਅਹ, ਬਾਬਾ ਸਾਹਿਬ ਬਾਬਾ ਸਾਹਿਬ ਦਾ ਨਾਮ ਨਾ ਲਵੋ, ਇਸ ਤੋਂ ਵਧੀਆ ਤੁਸੀਂ ਨਾਮ ਜਿਹੜਾ ਵਾ ਜ- ਅਹ, ਰੱਬ ਦਾ ਲੈ ਲਓਗੇ ਤਾਂ ਰੱਬ ਤੁਹਾਨੂੰ ਮਿਲ ਜਾਏਗਾ। ਲੇਕਿਨ ਪੀਬੀਆਈ ਦਾ ਰਿਪੋਰਟ ਦੇ ਮੁਤਾਬਿਕ ਉਹਨਾਂ ਨੇ ਆਹ ਕਿਹਾ ਕਿ ਜਿਹੜਾ ਵਾ ਇਸ ਨੂੰ ਤੋੜ ਮਰੋੜ ਕੇ ਜਿਹੜਾ ਲਿਖਿਆ ਗਿਆ ਵਾ, ਉੱਥੇ ਅਹ, ਜੋ ਅਹ, ਵੱਡੇ ਕੇਂਦਰੀ ਮੰਤਰੀ ਰਿਜੀਜੂ ਹੈ, ਉਹਨਾਂ ਵੱਲੋਂ ਵੀ ਜਿਹੜਾ ਵਾ ਇਹ ਵਿਵਾਦ ਜਿਹੜਾ ਵਾ ਅਹ, ਕੀਤਾ ਜਾ ਰਿਹਾ ਸੀ। ਲੇਕਿਨ ਬੀਜੇਪੀ ਦੀ ਗੱਡੀਆਂ ਜਿਹੜੀਆਂ ਇੱਥੇ ਰੋਕ ਦਿੱਤੀਆਂ ਗਈਆਂ ਨੇ ਕਿ ਤਸਵੀਰਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਵਾਲੇ ਜਿਹੜੇ ਆਪਣੇ ਅਹ, ਫਾਰਮ ਜਿਹੜੇ ਲੈਣ ਆਏ ਨੇ, ਕਿ ਉਹ ਤਸਵੀਰ ਦਿਖਾਈ ਜਾ ਰਹੀ ਹੈ ਕਿ ਜੋ ਤਸਵੀਰ ਜਿਹੜੀ ਦਿਖਾ ਰਹੇ ਆ ਕਿ ਇੱਕ ਪਾਸੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਜਿਹੜਾ ਇੱਥੇ ਪੁਤਲਾ ਫੂਕ ਦਿੱਤਾ ਗਿਆ ਵਾ। ਇਹ ਪੁਤਲੇ ਤਸਵੀਰਾਂ ਨੇ ਜਿਹਨੂੰ ਬੀਜੇਪੀ ਦਫ਼ਤਰ ਦੇ ਸਾਹਮਣੇ ਜਿਹੜਾ ਅਗਨੀ ਭੇਟ ਕੀਤਾ ਗਿਆ ਵਾ। ਵਿਵਾਦ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਬਾਬਾ ਸਾਹਿਬ ਬਾਰੇ ਬੋਲਣਾ, ਮੈਂ ਸਮਝਦਾ ਅਗਰ ਉਹ ਦੇਸ਼ ਦੇ ਗ੍ਰਹਿ ਮੰਤਰੀ ਬਣਿਆ ਤਾਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਬਦੌਲਤ ਬਣੇ ਆ। ਔਰ ਬਾਬਾ ਸਾਹਿਬ ਦੀ ਜਿਹੜੀ ਹੈ ਸਨਮਾਨ, ਮੈਂ ਸਮਝਦਾ ਦੇਸ਼ ਦਾ ਹਰ ਇੱਕ ਨਾਗਰਿਕ ਤੇ ਕਰਦਾ ਹੈ। ਮਾਣਯੋਗ ਗ੍ਰਹਿ ਮੰਤਰੀ ਦਾ ਜਿਹੜਾ ਪਦ ਹੈ ਉਹ ਬੜਾ ਸਨਮਾਨਨੀय ਹੁੰਦਾ, ਪਰ ਅਮਿਤ ਸ਼ਾਹ ਜੀ ਨੇ ਉਹਨਾਂ ਦੀ ਜਿਹੜੀ ਪਦ ਦੀ ਗਰਿਮਾ ਜਿਹੜੀ ਹੈ ਉਹ ਜਿਹੜੀ ਹਨਨ ਕੀਤਾ ਉਸ ਗਰਿਮਾ ਦਾ, ਮੈਂ ਸਮਝਦਾ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਗ੍ਰਹਿ ਮੰਤਰੀ ਦੇ ਪਦ ਤੋਂ। ਜੇ ਉਹ ਅਸਤੀਫਾ ਨਹੀਂ ਦਿੰਦੇ ਔਰ ਮਾਫੀ ਨਹੀਂ ਮੰਗਦੀ ਮੰਗੀ ਜਾਂਦੀ, ਤਾਂ ਤੁਸੀਂ ਦੇਖ ਸਕਦੇ ਹੋ ਦੇਸ਼ ਦੇ ਵਿੱਚ ਜਿਹੜਾ ਦਲਿਤ ਸਮਾਜ ਹੈ ਉਹ ਹਰ ਪੱਖੋਂ ਮਜ਼ਬੂਤ ਹੈ।
ਤੇ ਕਿਰਨ ਰਿਜੀਜੂ ਦਾ ਬਿਆਨ ਜਿਹੜਾ ਆਇਆ ਵਾ, ਤੁਸੀਂ ਵੀ ਜਾਣਦੇ ਹੋ ਕਿ ਇੱਕ ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ, ਉਹਨਾਂ ਨੇ ਵੀ ਬਿਆਨ ਦਿੱਤਾ ਕਿ ਸਾਡੀ ਇਹ ਅ, ਛੋਟਾ ਕਲਿੱਪ ਪੇਸ਼ ਕੀਤਾ ਗਿਆ, ਵੱਡਾ ਕਲਿੱਪ ਪੇਸ਼ ਨਹੀਂ ਕੀਤਾ ਗਿਆ, ਜਿਹਦੇ ਵਿੱਚ ਤੋੜ ਮਰੋੜ ਕੇ ਗੱਲ ਕੀਤੀ ਗਈ। ਕਿਰਨ ਰਿਜੀਜੂ ਦਾ ਬਿਆਨ ਹੈ।
ਦੇਖੋ, ਰਿਜੀਜੂ ਸਾਹਿਬ ਨੇ ਕਿਹਾ ਕਿ ਜਿਹੜਾ ਉਹਨਾਂ ਦਾ ਬਿਆਨ ਹੈ ਤੋੜ ਮਰੋੜ ਕੇ ਦਿੱਤਾ ਗਿਆ। ਦੇਖੋ, ਬਿਆਨ ਭਾਵੇਂ ਤੋੜ ਮਰੋੜ ਕੇ ਦਿੱਤਾ ਗਿਆ ਹੋਵੇ, ਭਾਵੇਂ ਜੋੜ ਕੇ ਦਿੱਤਾ ਗਿਆ ਹੋਵੇ, ਭਾਵੇਂ ਜੋ ਮਰਜ਼ੀ ਉਹਦੇ ਪਿੱਛੇ ਉਹਨਾਂ ਦਾ ਜਿਹੜੀ ਸਾਜ਼ਿਸ਼ ਹੈ, ਪਰ ਚੱਕਰ ਇਹ ਹੈ ਉਹਨਾਂ ਨੇ ਬਾਬਾ ਸਾਹਿਬ ਨੂੰ ਕਿਹਾ, ਭਾਵੇਂ ਤੋੜ ਮਰੋੜ ਕੇ ਕਿਹਾ, ਭਾਵੇਂ ਜਿੱਦਾਂ ਮਰਜ਼ੀ ਕਿਹਾ ਕਿ ਬਾਬਾ ਸਾਹਿਬ ਦਾ ਨਾਂ ਅਗਰ ਤੁਸੀਂ ਨਾਂ ਲੈ ਕੇ ਕਿਸੇ ਰੱਬ ਦਾ ਨਾਂ ਲੈਂਦੇ ਤਾਂ ਜਿਹੜਾ ਤੁਸੀਂ ਤੁਹਾਨੂੰ ਸਵਰਗ ਮਿਲ ਜਾਣਾ ਸੀ।
ਹਾਂ।
ਮੈਂ ਸਮਝਦਾ ਵੀ ਐਦਾਂ ਤਾਂ ਜਿਹੜੀ ਹੈ ਗ੍ਰਹਿ ਮੰਤਰੀ ਜੀ ਨੇ, ਮੈਨੂੰ ਲੱਗਦਾ ਅਮਿਤ ਸ਼ਾਹ ਜੀ ਨੇ ਸੱਤ ਜਿਹੜੀ ਜਨਮਾਂ ਦੀ ਮੈਨੂੰ ਲੱਗਦਾ ਸਵਰਗ- ਸਵਰਗਾਂ ਦੀ ਅਪਾਇੰਟਮੈਂਟ ਰੱਬ ਤੋਂ ਲੈ ਲਿੱਤੀ ਹੈ ਤੇ ਉਹਨਾਂ ਨੂੰ ਜਲਦੀ ਅਸਤੀਫਾ ਦੇ ਕੇ ਸਵਰਗ ਤੇ ਚੱਲ ਜਾਣਾ ਚਾਹੀਦਾ।
ਮੱਲਿਕਾਰਜੁਨ ਦਾ ਖ- ਖੜਗੇ ਦਾ ਕਿੱਦਾਂ ਦੇਖਦੇ ਹੋ ਬਿਆਨ, ਜਿਹੜਾ ਕਹਿ ਰਹੇ ਨੇ ਕਿ ਇਹ ਬਿਆਨ ਜਿਹੜੇ ਦਿੱਤੇ ਗਏ ਨੇ ਕਿਉਂਕਿ ਉਹ ਕਾਂਗਰਸ ਦੇ ਇੱਕ ਕੱਦਾਵਰ ਨੇਤਾ ਨੇ?
ਦੇਖੋ, ਅ, ਖੜਗੇ ਸਾਹਿਬ ਦੇਖੇ, ਕਿਤੇ ਨਾ ਕਿਤੇ ਕਾਂਗਰਸ ਵੀ ਇਹਦੇ ਚ, ਮੈਂ ਸਮਝਦਾ ਕੋਈ ਜ਼ਿਆਦਾ ਕਾਂਗਰਸ ਦਾ ਵੀ ਇਹਦੇ ਵਿੱਚ ਬਾਬਾ ਸਾਹਿਬ ਨੂੰ ਜ਼ਿਆਦਾ ਕੋਈ ਪਿਆਰ ਨਹੀਂ ਕਰਦੀ। ਉਹਨਾਂ ਨੂੰ ਵੀ ਬਾਬਾ ਸਾਹਿਬ ਹੁਣ ਹੁਣ ਯਾਦ ਆ ਰਿਹਾ।
ਯਾਦ ਹੋਣੀ ਸਾਰੀ ਗੱਲਾਂ।
ਜੇ ਬਾਬਾ ਸਾਹਿਬ ਦਾ ਉਹਨਾਂ ਨੂੰ ਪਿਆਰ ਹੁੰਦਾ ਤੇ ਕੱਲ੍ਹ ਹੀ Ludhiana ਨਗਰ ਨਿਗਮ ਦੇ ਚੁਣਾਵ ਹੋ ਕੇ ਹਟੇ ਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਪੰਜ ਲੱਖ ਦੇ ਕਰੀਬ ਆਬਾਦੀ ਜਿੱਥੇ ਵਾਲਮੀਕੀ ਸਮਾਜ, ਦਲਿਤ ਸਮਾਜ ਦੀ ਹੋਵੇ, ਉੱਥੇ ਆਮ ਆਦਮੀ ਪਾਰਟੀ ਵਰਗੀ ਪਾਰਟੀ ਨੇ ਵੀ ਸੱਤ ਸੀਟਾਂ ਜਿੱਥੇ ਵਾਲਮੀਕੀ ਸਮਾਜ ਦੇਤੀਆਂ ਔਰ ਆ ਜਿਹੜੀ ਕਾਂਗਰਸ ਪਾਰਟੀ ਹੈ ਉਹਨੇ ਸਿਰਫ ਇੱਕ ਟਿਕਟ ਜਿਹੜੀ ਵਾਲਮੀਕੀ ਸਮਾਜ ਦਿੱਤੀ ਹੈ ਤੇ ਕਾਂਗਰਸ ਤਾਂ ਸਿਰਫ ਤੋਂ ਸਿਰਫ ਰਾਜਨੀਤੀ ਕਰਨ ਦਾ ਕੰਮ ਜਿੱਥੇ ਕਰ ਰਹੀ ਹੈ। ਰਾਹੁਲ ਗਾਂਧੀ ਜੀ ਨੂੰ
ਬੀਜੇਪੀ ਨੇ ਵੀ ਐਸਸੀ ਐਸਸੀ ਸਮਾਜ ਨੂੰ ਵੋਟਾਂ ਤਾਂ ਦਿੱ- ਟਿਕਟਾਂ ਤਾਂ ਦਿੱਤੀਆਂ ਹੀ ਹੈ।
ਦੇਖੋ, ਟਿਕਟਾਂ ਦੇਣ ਨਾਲ ਉਹਨਾਂ ਨੇ ਸਾਨੂੰ ਰਜਿਸਟਰੀ ਥੋੜ੍ਹੀ ਸਾਡੀ ਕਰਾ ਲਈ, ਠੀਕ ਹੈ? ਜੇ ਉਹ ਸਾਡੇ ਬਾਬਾ ਸਾਹਿਬ ਦਾ ਅਪਮਾਨ ਕਰੂਗੇ, ਭਾਵੇਂ ਮੈਂ ਵੀ ਹੋਊਂਗਾ, ਮੈਨੂੰ ਵੀ ਮੇਰਾ ਸਮਾਜ ਉਨੀ ਸਜ਼ਾ ਦੇ ਸਕਦਾ ਜਿੰਨਾ ਕਿਸੇ ਹੋਰ ਨੂੰ ਦੇ ਸਕਦਾ।
ਇਹ ਸੰਵਿਧਾਨ ਪੜ੍ਹੇ ਨੇ ਕਿ ਬਾਬਾ ਸਾਹਿਬ ਨੇ ਕੀ ਸੰਵਿਧਾਨ ਲਿਖਿਆ ਸੀ, ਕੀ ਉਹਨਾਂ ਦੀਆਂ ਵਿਰਾਸਤਾਂ ਨੇ, ਇਹਨਾਂ ਨੂੰ ਕੁਝ ਪਤਾ ਹੈਗਾ ਵਾ ਜੋ ਵਿਰਾਸਤਾਂ ਬਾਰੇ ਇਹ ਗੱਲਬਾਤ ਕਰ ਸਕਣ, ਕਿ ਬਿਆਨ ਹੀ ਜਿਹੜੇ ਦਿੰਦੇ ਰਹਿੰਦੇ ਤੋੜ ਮਰੋੜ ਕੇ?
ਦੇਖੋ, ਇਹ ਸਾਰੇ ਲੋਕ ਸਿਰਫ ਤੋਂ ਸਿਰਫ ਬਾਬਾ ਸਾਹਿਬ ਦੇ ਨਾਂ ਤੇ ਰਾਜਨੀਤੀ ਕਰਨ ਦਾ ਕੰਮ ਕਰਦੇ ਆ ਔਰ ਬਾਬਾ ਸਾਹਿਬ ਇਕੱਲੇ ਸਾਡੇ ਥੋੜੀ ਹੈ, ਉਹ ਇਸ ਦੇਸ਼ ਦੀ ਸਾਰੀ ਜਨਤਾ ਦੇ, ਉਹਨਾਂ ਨੇ ਸਾਰੇ ਆਵਾਮ ਦੇ, ਪੂਰੀ ਆਵਾਮ ਦੇ ਲਈ ਕੰਮ ਕੀਤਾ।
ਸੰਵਿਧਾਨ ਨਿਰਮਾਤਾ ਕਿਹਾ ਜਾਂਦਾ ਉਹਨਾਂ।
ਅਮਿਤ ਸ਼ਾਹ ਜੀ ਇੱਥੇ ਕਹਿ ਰਹੇ ਜੇ ਰੱਬ ਦਾ ਨਾਂ, ਇਹਨਾਂ ਨੇ ਪਰਮਾਤਮਾ ਦੇ ਨਾਲ ਕੰਪੈਰੀਜ਼ਨ ਬਾਬਾ ਸਾਹਿਬ ਦੀ ਹਸਤੀ ਨੂੰ ਕੀਤਾ। ਦੇਖੋ, ਅ, ਰੱਬ ਨੂੰ ਅਸੀਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਅਸੀਂ ਰੱਬ ਨੂੰ ਗਲਤ ਕਹਿ ਰਹੇ ਹਾਂ ਜਾਂ ਉਹਨਾਂ ਨੂੰ ਨਹੀਂ ਮੰਨਦੇ। ਅਸੀਂ ਰੱਬ ਨੂੰ ਆਪਣੇ ਲਈ ਕੰਮ ਕਰਦੇ ਨਹੀਂ ਦੇਖਿਆ, ਪਰ ਬਾਬਾ ਸਾਹਿਬ ਨੂੰ ਅਸੀਂ ਦੇਖਿਆ ਕਿ ਉਹਨਾਂ ਨੇ ਪੂਰਾ ਪਰਿਵਾਰ ਜਿਹੜਾ ਸਾਡੇ ਲਈ ਕੁਰਬਾਨ ਕਰਤਾ।
ਕਿ ਪੀਬੀਆਈ ਚੈੱਕ ਰਿਪੋਰਟ ਦੇ ਮੁਤਾਬਿਕ ਕਿ ਉਹ ਕਹਿ ਰਹੇ ਕਿ ਛੋਟਾ ਜਿਹਾ ਕਲਿੱਪ ਸੀਗਾ। ਪੀਬੀਆਈ ਇੱਕ ਐਸਾ ਅ, ਹੈ ਸੈਂਟਰ ਹੈ ਜਿੱਥੇ ਇਹ ਦੱਸਿਆ ਜਾਂਦਾ ਹੈ ਕਿ ਰਿਪੋਰਟ ਅਸਲੀ ਹੈ ਕਿ ਫੇਕ ਹੈ, ਕਿ ਉਸ ਤੋਂ ਉਸ ਨੇ ਸਪਸ਼ਟੀਕਰਨ ਦਿੱਤਾ ਕਿ ਤੋੜ ਮਰੋੜ ਕੇ ਕੀਤੀ ਗਈ ਗੱਲ।
ਦੇਖੋ, ਇਹ ਤਾਂ ਹੁਣ ਰਿਕਾਰਡ ਗਿਆ। ਭਾਵੇਂ ਤੁਸੀਂ ਹੁਣ ਮੇਰੇ ਨਾਲ ਕੋਈ ਗੱਲ ਕਹਿ ਕਹਿ ਰਹੇ ਹੋ, ਠੀਕ ਹੈ, ਤੁਸੀਂ ਉਹਦੇ ਵਿੱਚ ਮੈਨੂੰ ਕੋਈ ਗਲਤ ਸ਼ਬਦ ਕਹਿ ਦਿਓ, ਤੁਸੀਂ ਕਹਿ ਤਾਂ ਮੈਨੂੰ ਗਲਤੀ ਹੈ ਨਾ, ਭਾਵੇਂ ਤੋੜ ਮਰੋੜ ਕੇ ਕਹਿ ਲਓ, ਭਾਵੇਂ ਜੋੜ ਕੇ। ਮੈਂ ਤੁਹਾਨੂੰ ਇੱਕ ਤੀਹ ਸੈਕਿੰਡ ਦੀ, ਪੰਦਰਾਂ ਮਿੰਟ ਦੀ ਵੀਡੀਓ ਦੇ ਵਿੱਚ ਤੀਹ ਸੈਕਿੰਡ ਦੀ ਤੁਹਾਡੀ ਵੀਡੀਓ ਕਲਿੱਪ ਦਿਖਾ ਦੇਵਾਂ, ਉਹਦੇ ਵਿੱਚ ਤੁਸੀਂ ਮੈਨੂੰ ਗਲਤ ਕਿਹਾ ਕਹਿ ਤਾਂ ਤੁਸੀਂ ਗਲਤੀ ਹੈ ਨਾ। ਤੁਸੀਂ ਭਾਵੇਂ ਗੱਲ ਘੁਮਾ ਕੇ ਕਹੀ ਹੈ, ਗੱਲ ਵੱਡੀ ਕਰਕੇ ਕਹੀ ਹੈ, ਗੱਲ ਛੋਟੀ ਕਰਕੇ ਕਹੀ ਹੈ। ਕਈ ਤਾਂ ਸਾਡੇ ਜਿਹੜੇ ਈਸਟ, ਮੈਂ ਸਮਝਦਾ ਅੰਬੇਡਕਰ ਸਾਹਿਬ ਮੈਂ ਸਾਡੇ ਲਈ ਪ੍ਰਮਾਤਮਾ ਤੋਂ ਵੀ ਵੱਡੇ ਨੇ।
ਸੰਵਿਧਾਨ ਨਿਰਮਾਤਾ ਨੇ ਬਾਬਾ ਸਾਹਿਬ ਤੇ, ਲੇਕਿਨ ਕਿਤੇ ਮੱਲਿਕਾਰਜੁਨ ਖੜਗੇ ਦਾ ਬਿਆਨ ਆਂਦਾ, ਰਿਜੀਜੂ ਦਾ ਖਿਆਲ ਅ, ਬਿਆਨ ਆਂਦਾ ਵਾ, ਬੀਜੇਪੀ ਦੇ ਕੇਂਦਰੀ ਮੰਤਰੀ ਰਿਜੀਜੂ ਉਹ ਵੀ ਇਹ ਬਿਆਨ ਦਿੰਦੇ ਆ ਕਿ ਇਦਾਂ ਨਹੀਂ ਬੋਲਿਆ ਗਿਆ, ਖੜਕੜੇ ਕਾਂਗਰਸ ਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਬਿਆਨ ਨੂੰ ਜਿਹੜਾ ਵਾ ਅ, ਤੋੜ ਮਰੋੜ ਅ, ਸਹੀ ਦਿੱਤ- ਬਿਆਨ ਹੈਗਾ, ਇਹਨੂੰ ਤੋੜ ਮਰੋੜਿਆ ਨਹੀਂ ਗਿਆ। ਪੀਬੀਆਈ ਇੱਕ ਪਾਸੇ ਕਹਿੰਦੀ ਹੈ ਕਿ ਇਹ ਬਿਆਨ ਬਿਲਕੁਲ ਗਲਤ ਹੈ।
ਇਹ ਬੀਜੇਪੀ ਦੀ ਸਾਜ਼ਿਸ਼ ਆ। ਗ੍ਰਹਿ ਮੰਤਰੀ ਨੇ ਬੜੀ ਨਿੰਦਾਯੋਗ ਜੋ ਕਿ ਬਾਬਾ ਸਾਹਿਬ ਬਾਰੇ ਬੋਲਿਆ। ਇਹ ਸ਼ੁਰੂ ਤੋਂ ਇਹ ਦਲਿਤ ਵਿਰੋਧੀ ਨੇ।
ਔਰ ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਵੀ ਇਸ ਕਰਕੇ ਖਰਾਬ ਆ ਕਿਉਂਕਿ ਇਹ ਉਸ ਨਕਸ਼ੇ ਕਦਮ ਤੇ ਨਹੀਂ ਚੱਲਦੇ, ਸੰਵਿਧਾਨ ਨੂੰ ਅੱਗੇ ਲੈ ਕੇ ਨਹੀਂ ਚੱਲਦੇ। ਇਹ ਦਲਿਤ ਵਿਰੋਧੀ ਪਾਰਟੀ ਹੈ, ਤਾਂ ਹੀ ਅਸੀਂ ਇਹਨਾਂ ਦਾ ਵਿਰੋਧ ਕਰ ਰਹੇ ਹਾਂ।
ਸਾਹਮਣੇ ਬੀਜੇਪੀ ਦਾ ਦਫ਼ਤਰ ਹੈ, ਕੈਮਰਾਮੈਨ ਕੋਲ ਸਾਹਮਣੇ ਦਿਖਾਣਗੇ, ਲੁਧਿਆਣੇ ਦਾ ਬੀਜੇਪੀ ਦਾ ਦਫ਼ਤਰ ਹੈ। ਕਿ ਇੰਨਾ ਚੱਲਣਾ ਨਹੀਂ ਸੀਗਾ ਕਿ ਅਸੀਂ ਆ ਕੇ ਗੱਲਬਾਤ ਕਰ ਲਈਏ, ਜੋ ਪ੍ਰਦਰਸ਼ਨ ਕਰ ਰਹੇ ਨੇ ਅਸੀਂ ਇਹਨਾਂ ਨਾਲ ਗੱਲਬਾਤ ਕਰੀਏ, ਇਹਨਾਂ ਦੀ ਮੰਗਾਂ ਜਿਹੜੀਆਂ ਨੇ ਅਸੀਂ ਸੁਣੀਏ, ਲੇਕਿਨ ਅੰਦਰੋਂ ਦੀ ਕੋਈ ਪ੍ਰਧਾਨ ਤੱਕ ਨਹੀਂ ਬਾਹਰ ਆਇਆ। ਆਖਿਰ ਵਜ੍ਹਾ ਕੀ ਹੈ? ਕਿ ਇਹਨਾਂ ਦੇ ਬਿਆਨ ਫਿਰ ਸਹੀ ਹੈ? ਜਿਹੜੇ ਇੱਥੋਂ ਪਤਾ ਲੱਗਦਾ ਕਿ ਬਿਆਨ ਸਹੀ ਨੇ?
ਇੱਥੋਂ ਸਿੱਧਾ ਆਪਾਂ ਨੂੰ ਇਹ ਸ਼ੋਅ ਹੁੰਦਾ ਕਿ ਵੀ ਇਹ ਉਹਨਾਂ ਦੇ ਬੀਜੇਪੀ ਦੇ ਮੁੱਖ ਪ੍ਰਵਕਤਾ ਜਿਹੜੇ ਉੱਥੇ ਖੜੇ ਨੇ, ਜ਼ਿਲ੍ਹਾ ਪ੍ਰਧਾਨ ਖੜੇ ਨੇ, ਇਹਨਾਂ ਦੀ ਪਾਰਟੀ ਦੇ ਕਾਉਂਸਲਰ ਕਰ ਰਹੇ ਨੇ, ਇਹਨਾਂ ਨੂੰ ਇਹਨਾਂ ਦੀ ਸਿਰ ਤੇ ਜੂੰ ਵੀ ਨਹੀਂ ਖੜਕਦੀ ਕਿ ਇੰਨਾ ਪ੍ਰਦਰਸ਼ਨ ਜਿਹੜੇ ਲੋਕ ਦਲਿਤ ਵਿਰੋਧੀ ਇਹ ਪਾਰਟੀ ਜਿਹੜਾ ਇਹਨਾਂ ਦਾ ਪ੍ਰਦਰਸ਼ਨ ਕਰ ਰਹੇ, ਇਹਨਾਂ ਨੇ ਸਾਡੀ ਬਾਤ ਵੀ ਨਹੀਂ ਪੁੱਛੀ। ਸਾਨੂੰ ਇੱਥੋਂ ਪਤਾ ਲੱਗ ਰਿਹਾ ਇਹ ਸਾਡੇ ਵਿਰੋਧੀ ਨੇ। ਸੋ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਅਸੀਂ ਰੋਜ਼ ਇੱਥੇ ਧਰਨਾ ਪ੍ਰਦਰਸ਼ਨ ਕਰਾਂਗੇ ਔਰ ਬੀਜੇਪੀ ਦਾ ਬਾਈਕਾਟ ਕਰਾਂਗੇ ਪੰਜਾਬ 'ਚ।
ਲੇਕਿਨ ਇੰਨੀ ਕੁ ਸ਼ਰਮ ਤਾਂ ਇਨਸਾਨ ਨੂੰ ਆਈ ਜਾਂਦੀ ਹੈ ਕਿ ਬਾਹਰ ਆ ਕੇ ਇੱਕ ਗੱਲਬਾਤ ਪੁੱਛਦਾ ਕਿ ਅਸੀਂ ਹਾਈ ਕਮਾਨ ਤੱਕ ਲੈ ਜਾਂਗੇ, ਗ੍ਰਹਿ ਮੰਤਰੀ ਨੂੰ ਭੇਜ ਦਾਂਗੇ, ਆਪਣੇ ਪੰਜਾਬ ਦੇ ਪ੍ਰਧਾਨ ਨੂੰ ਕਹਿ ਦਾਂਗੇ ਕਿ ਇਹ ਗੱਲ ਦੇ ਵਿੱਚ ਸਪਸ਼ਟੀਕਰਨ ਦੇਣ। ਤੁਹਾਡੇ ਕਹਿਣ ਦੇ ਮੁਤਾਬਿਕ ਮਾਫੀ ਮੰਗ ਰਹੇ, ਤੁਸੀਂ ਤਾਂ ਵੀ ਮਾਫ ਕਰ ਦੋਗੇ?
ਜੇ ਕਿਤੇ ਇਹਨਾਂ ਦੀ ਗੱਲ ਦੇ ਵਿੱਚ ਮਾੜੀ ਮੋਟੀ ਸੱਚਾਈ ਹੁੰਦੀ, ਇਹ ਆ ਕੇ ਉਰੇ ਸਾਡੇ ਨਾਲ ਗੱਲ ਕਰਦੇ, ਸਾਨੂੰ ਕਹਿੰਦੇ ਭਾਈ ਆਹ ਗਲਤ ਚੀਜ਼ ਆ, ਆਹ ਸਹੀ ਚੀਜ਼ ਆ।
ਅੰਦਰ ਢੋਲ ਵੱਜਦੇ ਪਏ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਤੁਸੀਂ ਬਾਹਰ ਪੁਤਲਾ ਫੂਕ ਰਹੇ ਹੋ।
ਇਹਨਾਂ ਲੋਕਾਂ ਦੀ ਇਹੀ ਮਾਨਸਿਕਤਾ ਵਾ ਜੀ, ਇਹ ਭਾਰਤੀ ਸੰਵਿਧਾਨ ਨੂੰ ਪ੍ਰੈਫਰੈਂਸ ਨਹੀਂ ਦਿੰਦੇ, ਇਹ ਮਨੂਵਾਦ ਨੂੰ ਪ੍ਰੈਫਰੈਂਸ ਦਿੰਦੇ ਆ, ਮਨੂਵਾਦ ਦੇ ਹਿਸਾਬ ਨਾਲ ਹੀ ਚੱਲਦੇ ਆ ਤੇ ਦੇਸ਼ ਦੇ ਵਿੱਚ ਮਨੂਵਾਦ ਨੂੰ ਲਾਗੂ ਕਰਨਾ ਚਾਹੁੰਦੇ ਆ। ਭਾਰਤ ਦੇਸ਼ ਆ, ਭਾਰਤੀ ਸੰਵਿਧਾਨ ਨਾਲ ਚੱਲੂਗਾ। ਬਾਬਾ ਸਾਹਿਬ ਅੰਬੇਡਕਰ ਦੁਆਰਾ ਗਿਆ ਜਿਹੜਾ ਸੰਵਿਧਾਨ ਆ ਉਹ ਸਾਰੇ ਦੇਸ਼ ਦੇ ਲੋਕਾਂ ਲਈ ਆ, ਹਰ ਧਰਮ ਹਰ ਵਰਗ ਦੇ ਲੋਕਾਂ ਲਈ ਆ, ਨਾ ਕਿ ਕਿਸੇ ਇੱਕ ਵਿਸ਼ੇਸ਼ ਵਰਗ ਲਈ। ਆਪਾਂ ਇੱਕ ਵਿਸ਼ੇਸ਼ ਵਰਗ ਨੂੰ ਪ੍ਰੈਫਰੈਂਸ ਦੇ ਕੇ ਬਾਕੀਆਂ ਨੂੰ ਦਰਕਨਾਰ ਕਰਨਾ ਚਾਹੁੰਦੇ ਆ, ਉਸ ਤਰੀਕੇ ਨਾਲ ਤਾਂ ਦੇਸ਼ ਚੱਲਣਾ ਹੀ ਨਹੀਂ ਜੀ। ਹਮੇਸ਼ਾ ਸਿਸਟਮ ਚੱਲਣਾ ਭਾਰਤੀ ਸੰਵਿਧਾਨ ਨਾਲ ਚੱਲਣਾ ਵਾ ਤੇ ਸੰਵਿਧਾਨ ਤੋਂ ਉੱਪਰ ਕੋਈ ਵੀ ਨਹੀਂ ਹੈ, ਮੈਂ ਵੀ ਨਹੀਂ, ਇਹ ਵੀ ਨਹੀਂ, ਕੋਈ ਵੀ ਨਹੀਂ, ਨਨ ਆਫ the above.
ਪਰ ਜਾਣਕਾਰੀ ਹੋਵੇ ਤਾਂ ਬੰਦਾ ਤਾਂ ਬਿਲਕੁਲ ਕਲੀਨ ਕਰਦਾ, ਕਿਉਂਕਿ ਅੱਜ ਸਭ ਦਾ ਇੰਨਾ ਇੰਨਾ ਕਰਕੇ ਬਾਬਾ ਸਾਹਿਬ ਅੰਬੇਦਕਰ ਕਰਕੇ ਹੀ ਅਸੀਂ ਸਮਾਜ ਦੇ ਵਿੱਚ ਦੇਸ਼ ਚੱਲਦਾ ਪਿਆ, ਅਫੈਂਸ ਚੱਲਦੇ ਪਏ ਨੇ, ਕਿ ਉਹਨੂੰ ਵੀ ਬਦਲਣ ਦੀ ਕੋਸ਼ਿਸ਼ ਕੀਤੀ ਜਾਂਦੀ ਕਿਤੇ ਨਾ ਕਿਤੇ। ਤੇ ਹੁਣ ਇਹ ਬਿਆਨ ਤੇ ਬਾਅਦ ਕੀ ਆਪਾਂ ਆਪਣੇ ਇੰਡੀਆ ਦਾ ਕਰ ਲਾਂਗੇ ਯਾਰ?
ਦੇਖੋ ਜੀ, ਇਹ ਜਿਹੜੇ ਮਨੂ ਸਮ੍ਰਿਤੀ ਨੂੰ ਮੰਨਣ ਵਾਲੇ ਲੋਕ ਆ, ਇਹ ਕੱਲ ਵੀ ਅੰਬੇਡਕਰ ਤੋਂ ਡਰਦੇ ਸੀ, ਇਹ ਅੱਜ ਵੀ ਡਰਦੇ ਆ ਤੇ ਆਉਣ ਵਾਲੇ ਜਨਮਾਂ ਤੱਕ ਇਹ ਡਰਦੇ ਰਹਿਣਗੇ, ਕਿਉਂਕਿ ਅੰਬੇਡਕਰ ਇਹਨਾਂ ਦਾ ਪਿਓ ਆ। ਕਿਉਂਕਿ ਜਿਹੜਾ ਇਹਨਾਂ ਦੇ ਮਨੂ ਸਮ੍ਰਿਤੀ ਵਿੱਚ ਲਿਖਦਾ ਸੀ ਉਹਨੂੰ ਬਾਬਾ ਸਾਹਿਬ ਅੰਬੇਡਕਰ ਨੇ ਖਤਮ ਕਰਤਾ ਸੀ ਤੇ ਸਾਡੇ ਲੋਕਾਂ ਨੂੰ ਜਿਹੜੇ ਅਧਿਕਾਰ ਨੇ ਉਹ ਲੈ ਕੇ ਦਿੱਤੇ ਸੀ। ਤੇ ਅੱਜ ਉਹ ਅਮਿਤ ਸ਼ਾਹ ਤੜੀ ਪਾਰ ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ, ਉਹ ਅੱਜ ਬਾਬਾ ਸਾਹਿਬ ਬਾਰੇ ਬੋਲ ਰਿਹਾ ਵਾ, ਜਿਨ੍ਹਾਂ ਕਰਕੇ ਉਹ ਸੰਸਦ ਚੱਲਦਾ ਵਾ, ਦੇਸ਼ ਚੱਲਦਾ ਵਾ, ਇਹ ਸੰਵਿਧਾਨ ਜਿਨ੍ਹਾਂ ਨੇ ਬਣਾਇਆ ਵਾ ਉਹਦਾ ਅਪਮਾਨ ਕਰ ਰਿਹਾ। ਤਾਂ ਹੀ ਅੱਜ ਅਸੀਂ Ludhiana ਦਾ ਸਮੂਹ ਜਿਹੜਾ ਨੌਜਵਾਨਾਂ ਦਲਿਤ ਵਰਗ ਅੱਜ ਬੀਜੇਪੀ ਦਫ਼ਤਰ ਦੇ ਬਾਹਰ ਅਸੀਂ ਰੋਸ ਪ੍ਰਗਟ ਕਰਨ ਆਏ ਆ ਤੇ ਬੀਜੇਪੀ ਵਾਲਿਆਂ ਨੂੰ ਕਹਿੰਦੇ ਵੀ ਤੁਸੀਂ ਝੂਠੇ ਜਿਹੜੇ ਬਣਦੇ ਹੋ ਬਾਬਾ ਸਾਹਿਬ ਦੇ ਹਿਤੈਸ਼ੀ, ਜੇ ਤੁਸੀਂ ਬਾਬਾ ਸਾਹਿਬ ਦੇ ਸੱਚੇ ਹਿਤੈਸ਼ੀ ਹੋ ਤਾਂ ਅਮਿਤ ਸ਼ਾਹ ਦਾ ਸਾਨੂੰ ਅਸਤੀਫਾ ਚਾਹੀਦਾ, ਤਾਂ ਜਾ ਕੇ ਦਲਿਤ ਸਮਾਜ ਮੰਨੂਗਾ ਵੀ ਬਾਕੀ ਨਰਿੰਦਰ ਨਰਿੰਦਰ ਮੋਦੀ ਦਲਿਤਾਂ ਦੇ ਹਿਤੈਸ਼ੀ ਆ।
ਮਤਲਬ ਹੁਣ ਪ੍ਰੋਟੈਸਟ ਕਿੱਦਾਂ ਚੱਲੂਗਾ ਜਦ ਤੱਕ ਮਾਫੀ ਨਹੀਂ ਮੰਗੀ ਜਾਂਦੀ ਕਿ ਜਦ ਤੱਕ ਅਸਤੀਫਾ ਨਹੀਂ ਦਿੱਤਾ ਜਾਂਦਾ?
ਜਦ ਤੱਕ ਮਾਫੀ ਨਹੀਂ ਮੰਗੀ ਜਾਂਦੀ, ਉਸੇ ਸੰਸਦ ਭਵਨ 'ਚ ਜਿੱਥੇ ਉਹਨੇ ਬਾਬਾ ਸਾਹਿਬ ਨੂੰ ਅਪਮਾਨ ਕਿਹਾ, ਉੱਥੇ ਹੀ ਉਹ ਅਮਿਤ ਸ਼ਾਹ ਮਾਫੀ ਮੰਗੇ ਤੇ ਨਰਿੰਦਰ ਮੋਦੀ ਜੀ ਉਹਦਾ ਅਸਤੀਫਾ ਲੈਣ। ਇਦਾਂ ਦੇ ਗ੍ਰਹਿ ਮੰਤਰੀ ਦੀ ਭਾਰਤ ਦੇਸ਼ ਨੂੰ ਕੋਈ ਜ਼ਰੂਰਤ ਨਹੀਂ ਜੀ।
ਜੈ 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 ਭੀਮ, ਜੈ ਭੀਮ।
ਜੈ ਭੀਮ।
ਗ੍ਰਹਿ ਮੰਤਰੀ ਫਿਰ ਫਿਰਕੂਵਾਦ ਕਿਉਂ ਪਾ ਰਹੇ ਨੇ? ਇੱਕ ਪਾਸੇ ਕਹਿੰਦੇ ਨੇ ਫਿਰਕੂਵਾਦ ਅਸੀਂ ਪਾਇਆ ਨਹੀਂਗਾ, ਇੱਕ ਪਾਸੇ ਕਹਿੰਦੇ ਕਿ ਬਿਆਨ ਕਲਿੱਪ ਜਿਹੜੀ ਛੋਟੀ ਜਿਹੀ ਸੀ ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ। ਇਹਦਾ ਸਪਸ਼ਟੀਕਰਨ ਪੀਬੀਆਈ ਨੇ ਵੀ ਕਹਿਤਾ। ਪੀਬੀਆਈ ਕਹਿੰਦੀ ਹੈ ਕਿ ਵੀਡੀਓ ਜਿਹੜੀ ਬਿਲਕੁਲ ਜੈਨੂਅਨ ਨਹੀਂ ਹੈਗੀ, ਬਣਾਈ ਗਈ ਹੈ, ਐਡੀਟਿੰਗ ਕੀਤੀ ਗਈ ਹੈ।
ਦੇਖੋ ਜੀ, ਜਦੋਂ ਇੱਕ ਵਾਰ ਜ਼ਬਾਨੋਂ ਕੋਈ ਗੱਲ ਹੋ ਜੇ, ਉਹਨੂੰ ਬਾਅਦ ਚ ਐਡੀਟਿੰਗ ਕਹਿ ਲਓ, ਕੁਛ ਕਹਿ ਲਓ, ਉਹਨੂੰ ਜੇ ਉਦਾਹਰਣ ਦੇਣੀ ਸੀ ਤਾਂ ਉਹ ਤਰੀਕੇ ਨਾਲ ਦਿੰਦਾ, ਨਾ ਕਿ ਉਹ ਰੱਬ ਨਾਲ ਕਹਿੰਦਾ ਵੀ ਉਹ ਸਵਰਗ ਮਿਲ ਜਾਣ। ਸਾਨੂੰ ਨਹੀਂ ਸਵਰਗ ਚਾਹੀਦਾ, ਸਾਨੂੰ ਤਾਂ ਇੱਥੇ ਵਧੀਆ ਹਸਪੀਟਲ ਦੇ ਦਿਓ, ਵਧੀਆ ਸਿੱਖਿਆ ਦੇ ਦਿਓ, ਵਧੀਆ ਅੱਛਾ ਰਹਿਣ ਸਹਿਣ ਦੇ ਦਿਓ, ਸਾਡੇ ਅੱਛੇ ਦਿਨ ਦੇ ਦਿਓ ਜਿਹੜੇ ਨਰਿੰਦਰ ਮੋਦੀ ਜੀ ਕਹਿੰਦੇ ਸੀ।
ਬਾਈ ਜੀ, ਉਹ ਉਹਨਾਂ ਦਾ ਇਹਨਾਂ ਦੀ ਕਹਿਣਾ ਸੀਗਾ ਉਹ ਚੀਜ਼ਾਂ ਬਾਬਾ ਸਾਹਿਬ ਜੀ ਦੀਆਂ, ਉਹ ਇਹ ਜਦੋਂ ਪੂਰੀਆਂ ਹੋ ਜਾਣਗੀਆਂ ਲੋਕਾਂ ਨੂੰ ਹੋਰ ਕੋਈ ਸਹੂਲਤਾਂ ਨਹੀਂ ਚਾਹੀਦੀਆਂ।
ਜੀ।
ਲੋਕਾਂ ਨੂੰ ਚਾਹੀਦਾ ਐਜੂਕੇਸ਼ਨ, ਹੈਲਥ ਸਿਸਟਮ ਚਾਹੀਦਾ ਲੋਕਾਂ ਨੂੰ। ਲੋਕਾਂ ਨੂੰ ਹੋਰ ਕੀ ਚਾਹੀਦਾ ਯਾਰ? ਲੋਕਾਂ ਨੂੰ ਚਾਹੀਦੀਆਂ ਇਹ ਜੋ ਮੇਨ ਚੀਜ਼ਾਂ ਨੇ, ਉਹ ਦਿੰਦਾ ਕੌਣ ਹੈ ਯਾਰ? ਕੋਈ ਨਹੀਂ ਦੇਗਾ।
ਉਹ ਕੋਈ ਨਹੀਂ ਦੇ ਰਿਹਾ ਜੀ, ਉਹ ਤੁਹਾਡੇ ਸਾਹਮਣੇ ਹੈ, ਕੋਈ ਨਹੀਂ ਦੇ ਰਿਹਾ। ਹੋਰ ਸਗੋਂ ਧਰਮਾਂ ਦੇ ਨਾਂ ਤੇ ਲੜਾਇਆ ਜਾ ਰਿਹਾ ਵਾ, ਪੂਰੇ ਦੇਸ਼ ਵਿੱਚ ਧਰਮਾਂ ਦੇ ਨਾਂ ਤੇ ਇੱਕ ਦੂਜੇ ਦਾ ਜਿਹੜਾ ਸਿਰ ਪੜਵਾਏ ਜਾ ਰਹੇ ਆ, ਜਾਤੀਵਾਦ ਫੈਲਾਇਆ ਜਾ ਰਿਹਾ ਵਾ। ਤੇ ਅਸੀਂ ਤਾਂ ਚਾਹੁੰਦੇ ਆ ਵੀ ਸਾਰੇ ਧਰਮ ਦੇ ਲੋਕ ਮਿਲ ਜੁਲ ਕੇ ਰਹਿਣ। ਅਸੀਂ ਵੀ ਹਰ ਹਰ ਧਰਮ ਦਾ ਸਨਮਾਨ ਕਰਦੇ ਹਾਂ, ਹਰ ਪੁਰਖ ਦਾ ਸਨਮਾਨ ਕਰਦੇ ਹਾਂ, ਉਹ ਭਾਵੇਂ ਕਿਸੇ ਵੀ ਧਰਮ ਨਾਲ ਰਿਲੇਟਡ ਹੋਵੇ। ਪਰ ਜਦੋਂ ਸਾਡੇ ਰਹਿਬਰ ਦੀ ਗੱਲ ਆਉਂਦੀ ਆ, ਉਦੋਂ ਫਿਰ ਇਹ ਲੋਕ ਕਿੱਥੇ ਰਹਿ ਜਾਂਦੇ? ਉਦੋਂ ਹਿਤੈਸ਼ੀਪਣਾ ਉਹ ਕਿਉਂ ਨਹੀਂ ਦਿਖਾਉਂਦੇ ਇਹ?
ਲੇਕਿਨ ਅਸੀਂ ਸਾਹਮਣੇ ਬੀਜੇਪੀ ਦਫ਼ਤਰ ਬਾਹਰ ਖੜੇ ਹੋਏ ਹਾਂ, ਸਾਡੇ ਨਾਲ ਐਸਸੀ ਸਮਾਜ ਤੋਂ ਸਾਰੇ ਵੀਰ ਸਾਡੇ ਨਾਲ ਮੌਜੂਦ ਹੈ। ਇੱਥੇ ਇੱਕ ਪੁਤਲਾ ਫੂਕਿਆ ਗਿਆ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ, ਲੇਕਿਨ ਇਹ ਗੱਲ ਸਮਝ ਨਹੀਂ ਆਉਂਦੀ ਕਿ ਤੁਸੀਂ ਅੰਦਰ ਜਸ਼ਨ ਬਣਾ ਰਹੇ ਹੋ, ਢੋਲ ਵਜਾ ਰਹੇ ਹੋ, ਢੋਲ ਵਜਾ ਰਹੇ ਹੋ ਇੱਕ ਪਾਸੇ।
ਉਹ ਢੋਲ ਵਜਾ ਰਹੇ ਆ ਜੀ। ਇਹ ਭੁੱਲ ਗਏ ਆ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਦੇ ਵਿੱਚ, ਦੋ ਅਪ੍ਰੈਲ ਨੂੰ ਜੋ ਇਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਅਸੀਂ ਯਾਦ ਕਰਾਇਆ ਸੀਗਾ, ਇਹ ਸ਼ਾਇਦ ਭੁੱਲ ਗਿਆ। ਫੇਰ ਅਸੀਂ ਦਲਿਤ ਸਮਾਜ ਇਕਜੁੱਟ ਹੋ ਗਿਆ ਔਰ ਇਹ ਤੜੀ ਪਾਰ ਜਿਹੜਾ ਅਮਿਤ ਸ਼ਾਹ ਵਾ, ਅਸੀਂ ਇਹਨੂੰ ਦੱਸ ਦਾਂਗੇ, ਜਦੋਂ ਤੱਕ ਇਹਦਾ ਅਸਤੀਫਾ ਨਹੀਂ ਲਿੱਤਾ ਜਾਂਦਾ ਉਦੋਂ ਤੱਕ ਅਸੀਂ ਧਰਨੇ ਮੁਜ਼ਾਹਰੇ ਇਸੇ ਤਰ੍ਹਾਂ ਕਰਦੇ ਰਵਾਂਗੇ। ਜੇ ਇਹਨਾਂ ਨੇ ਨਾ ਇਹ ਮਾਫੀ ਮੰਗੀ, ਅਸੀਂ ਇਸ ਤੋਂ ਬਾਅਦ ਬਹੁਤ ਵੱਡਾ ਇੱਕ ਇੱਥੇ ਧਰਨਾ ਲਾਵਾਂਗੇ ਬੀਜੇਪੀ ਦਫ਼ਤਰ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਬੀਜੇਪੀ ਹੋਊਗੀ, ਇਹਦੇ ਜਿੰਨੇ ਵੀ ਇਹਦੇ ਪਦ ਅਧਿਕਾਰੀ ਨੇ ਉਹ ਜ਼ਿੰਮੇਵਾਰ ਹੋਣਗੇ।
ਬਿਲਕੁਲ ਸਾਫ਼।
ਜੇ ਲੋੜ ਪਈ ਤਾਂ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਦੁਹਰਾਇਆ ਜਾਊਗਾ, ਕਿਉਂਕਿ ਅੱਜ ਵਾਲਮੀਕੀ ਸਮਾਜ, ਦਲਿਤ ਸਮਾਜ ਕਿਸੇ ਵੀ ਤਰੀਕੇ ਤੋਂ ਕਮਜ਼ੋਰ ਨਹੀਂ ਹੈ। ਅਸੀਂ ਹਰ ਪੱਖੋਂ ਮਜ਼ਬੂਤ ਆ। ਬੀਜੇਪੀ ਸਰਕਾਰ ਦੇ ਮਨ ਦੇ ਵਿੱਚ ਜੇ ਵਹਿਮ ਹੋਵੇ ਵੀ ਅਸੀਂ ਹਰ ਪੱਖੋਂ ਕਮਜ਼ੋਰ ਆ, ਜਾਂ ਅੱਜ ਅਸੀਂ ਸਾਡੇ ਵਿੱਚ ਹਰ ਤਰੀਕੇ ਨਾਲ ਸਾਡੇ ਵੀਰ ਹਰ ਕਿਸੇ ਅਦਾਰੇ ਦੇ ਵਿੱਚ ਬੈਠੇ ਆ। ਸੋ ਇਸ ਤਰ੍ਹਾਂ ਸਾਡੇ ਵਿੱਚ ਵੀਰ ਐਡਵੋਕੇਟ ਰਾਹੁਲ ਭੁਆਲ ਜੀ, ਇਹ ਵੀ ਜਿਹੜੀ ਲੀਗਲ ਐਕਸ਼ਨ ਇਹਦੇ ਤੇ ਲਊਗੇ ਔਰ ਅਸੀਂ ਜਲਦੀ ਦੱਸਾਂਗੇ ਵੀ ਦਲਿਤ ਸਮਾਜ ਔਰ ਵਾਲਮੀਕੀ ਸਮਾਜ ਵੀ ਕੀ ਹੋਂਦ ਇਸ ਦੇਸ਼ ਦੇ ਵਿੱਚ ਹੈਗੀ ਆ ਭੋਪਾਲ ਸਾਹਿਬ ਤੋਂ।
ਲੇਕਿਨ ਗੱਲ ਇੱਕੋ ਹੀ ਗੱਲ ਆ ਜਾਂਦੀ ਹੈ ਕਿ ਮੱਲਿਕਾ ਅਰਜੁਨ ਦਾ ਬਿਆਨ ਮੈਂ ਸੁਣ ਲਵਾਂ ਜਾਂ ਰਿਜੀਜੂ ਦਾ ਬਿਆਨ ਸੁਣ ਲਵਾਂ। ਇਹ ਗੱਲ ਮੈਂ ਇਸ ਕਰਕੇ ਕਹਿੰਦਾ, ਦੋਨੋਂ ਪਾਰਟੀਆਂ ਆਪਸ ਦੇ ਵਿੱਚ ਕਾਂਗਰਸ ਤੇ ਬੀਜੇਪੀ ਨੇ, ਉਹ ਸਹੀ ਕਹਿ ਰਹੀ ਹੈ, ਉਹ ਗਲਤ ਕਹਿ ਰਹੀ ਹੈ, ਤੇ ਸੱਚਾਈ ਜਿਹੜੀ ਪੀਬੀਆਈ ਕਹਿ ਰਹੀ ਹੈ ਕਿ ਐਡੀਟਿੰਗ ਹੈ। ਤੇ ਇੱਕ ਆ ਦੇਖੋ, ਵੱਜ ਕੇ ਢੋਲ, ਬਾਹਰ ਖੜੇ ਹੋ, ਦਲਿਤ ਸਮਾਜ ਕਿੱਥੇ ਹੈ?
ਇਹ ਸ਼ਰਮ ਇਹ ਸ਼ਰਮ ਸ਼ਰਮ ਆਣੀ ਚਾਹੀਦੀ ਹੈ ਜੀ ਇਹਨਾਂ ਨੂੰ ਵੀ ਬਾਹਰ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਜਾ ਰਿਹਾ, ਇਹ ਜਸ਼ਨ ਮਨਾ ਰਹੇ ਆ। ਇਹ ਕਿੱਥੋਂ ਇਹ ਕਿੱਥੋਂ ਦਲਿਤਾਂ ਦੇ ਹਿਤੈਸ਼ੀ ਹੋ ਸਕਦੇ ਆ?
ਦੁੱਖ ਨਹੀਂ ਹੈ ਬਾਬਾ ਸਾਹਿਬ ਦਾ, ਕਿਉਂਕਿ ਅੱਜ ਬਾਬਾ ਸਾਹਿਬ ਦੇ ਕਰਕੇ ਇਸ ਦੇਸ਼ ਦਾ ਮੈਂ ਸਮਝਦਾ ਹਰ ਇੱਕ ਵਰਗ ਚੱਲ ਰਿਹਾ।
ਸੰਵਿਧਾਨ ਕਿੱਦਾਂ ਚੱਲਦਾ ਉਹਨਾਂ ਨੂੰ ਨਹੀਂ ਪਤਾ।
ਦੇਖੋ, ਇਹ ਰਾਜਨੀਤੀਕਰਨ ਦਾ ਕੰਮ ਕਰ।
ਅਗਲਾ ਅਗਲਾ ਕੀ ਰਾਜਨੀਤੀ ਕੀ ਰਹੂਗੀ ਅਗਲੀ ਵੀਰ?
ਦੇਖੋ, ਅਸੀਂ ਬਾਬਾ ਸਾਹਿਬ ਨੂੰ ਰੱਬ ਮੰਨਦੇ ਹਾਂ, ਠੀਕ ਹੈ ਨਾ?
ਰੱਬ ਹੈ ਵੀ ਹੈ,
ਸਾਡੇ ਲਈ ਤਾਂ ਰੱਬ ਹੀ ਹੈ। ਅੱਜ ਅਸੀਂ ਚੰਗੇ ਕੱਪੜੇ ਤੇ ਚੰਗੀਆਂ ਕਾਰਾਂ 'ਚ, ਚੰਗੇ ਘਰ 'ਚ ਬੈਠੇ ਹਾਂ ਨਾ, ਤਾਂ ਬਾਬਾ ਸਾਹਿਬ ਦੀ ਦੇਣ ਆ, ਠੀਕ ਹੈ ਨਾ?
ਸੰਵਿਧਾਨ ਕਰਕੇ ਬੈਠੇ ਆ।
ਇਹਨਾਂ ਦੇ ਸੰਵਿਧਾਨ ਕਰਕੇ ਬੈਠੇ ਆ। ਜੇ ਇਹਨਾਂ ਨੂੰ ਐਡਾ ਦੁੱਖ ਹੈ ਨਾ, ਇਹ ਪ੍ਰਮਾਤਮਾ ਦਾ ਨਾਂ ਜਪਦੇ ਰਹਿਣ। ਸਾਡੇ ਲਈ ਤਾਂ ਪ੍ਰਮਾਤਮਾ ਬਾਬਾ ਸਾਹਿਬ ਹੀ ਹੈ, ਠੀਕ ਹੈ ਨਾ? ਜੇ ਅਸੀਂ ਪ੍ਰਮਾਤਮਾ ਤੋਂ ਬਾਅਦ ਜੇ ਸਾਡੇ ਲਈ ਜੇ ਕੋਈ ਹੈ, ਜੇ ਉਹ ਹੈ ਤੇ ਬਾਬਾ ਸਾਹਿਬ ਹੈ, ਠੀਕ ਹੈ ਨਾ? ਬਾਕੀ ਇਹਨਾਂ ਦੀ ਹੈ, ਇਹਨਾਂ ਦੀ ਬੇਸ਼ਰਮੀ ਹੈ ਵੀ ਇਹ ਜਿਹੜੇ ਲਫ਼ਜ਼ ਬੋਲੇ ਆ, ਗਲਤ ਹੈ ਇਹਨਾਂ ਲਈ।
ਬਿਲਕੁਲ।
ਹੂੰ।
ਇਹਨਾਂ ਨੂੰ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਊਗਾ। ਜਿੱਦਾਂ ਇਹ ਅੱਜ ਖੁਸ਼ੀਆਂ ਮਨਾ ਰਹੇ ਆ ਸਾਡੇ ਬਾਹਰ ਖੜੇ ਹੋਏ ਤੇ ਵੀ ਵੀ ਇਹਨਾਂ ਨੂੰ ਬਿਲਕੁਲ ਵੀ ਇਸ ਚੀਜ਼ ਦਾ ਫਰਕ ਨਹੀਂ ਪੈ ਰਿਹਾ ਵੀ ਦਲਿਤ ਸਮਾਜ ਤੁਹਾਡੇ ਤੋਂ ਕਿੰਨਾ ਖਪਾ ਹੋ ਰਿਹਾ ਇਸ ਬਿਆਨ ਦੇ ਨਾਲ। ਜੇ ਬਾਬਾ ਸਾਹਿਬ ਨੂੰ ਨਹੀਂ ਮੰਨਦੇ ਵੀ ਸੰਵਿਧਾਨ ਨੂੰ ਵੀ ਕਿਉਂ ਮੰਨਦੇ ਆ? ਸੰਵਿਧਾਨ ਨੂੰ ਵੀ ਕੈਂਸਲ ਕਰਦੇ ਨੇ, ਪਤਾ ਲੱਗ ਜਾਊਗਾ ਇੰਡੀਆ ਦੇ ਵਿੱਚ ਇਹਨਾਂ ਦਾ ਕੀ ਹਾਲ ਹੁੰਦਾ, ਕੀ ਨਹੀਂ ਹੁੰਦਾ। ਸਰਕਾਰ ਜੇ ਟਿੱਕੀ ਹੋਈ ਆ ਇਹਨਾਂ ਦੀ ਸੰਵਿਧਾਨ ਦੇ।
ਲੇਕਿਨ ਮਨੂਵਾਦ ਤੇ ਚੱਲਣ ਵਾਲੇ ਲੋਕ ਸੰਵਿਧਾਨ ਨੂੰ ਕਿੱਥੋਂ ਮੰਨ ਲੈਣ?
ਨਹੀਂ ਮੰਨਣਾ ਪੈਣਾ ਜੀ, ਬਣਾ ਕੇ ਹਟਾਵਾਂਗੇ ਇਹਨਾਂ ਨੂੰ। ਜੇ ਦਲਿਤ ਸਮਾਜ ਇੱਕ ਪਾਸੇ ਜਿੱਦਣ ਹੋ ਗਿਆ ਨਾ, ਉਦੋਂ ਬੀਜੇਪੀ ਸੈਂਟਰ ਦੇ ਵਿੱਚ ਕਿਤੇ ਨਜ਼ਰ ਨਹੀਂ ਕਿਤੇ ਆਊਗੀ। ਤੇ ਬੀਜੇਪੀ ਤਾਂ ਸ਼ੁਰੂ ਤੋਂ ਹੀ ਦਲਿਤ ਸਮਾਜ ਦੇ ਵਿਰੋਧ 'ਚ ਰਹੀ ਹੈ।
ਇਹ ਤੁਹਾਡੀ ਗੱਲ ਤੋਂ ਮੈਂ ਕਹਿੰਦਾ, ਜਦੋਂ ਤੱਕ ਬਾਬਾ ਸਾਹਿਬ ਦੇ ਵੰਸ਼ਜ ਬੈਠੇ ਆ, ਬੱਚੇ ਬੈਠੇ ਆ, ਸੰਵਿਧਾਨ ਦੇ ਵੱਲ ਹਵਾ ਵੀ ਨਹੀਂ ਉਹ ਕਰ ਸਕਦੇ।
ਬਿਲਕੁਲ, ਬੀਜੇਪੀ ਦਾ ਦਫ਼ਤਰ ਹੈ ਪਿੱਛੇ ਤੇ ਬਾਕੀ ਸਾਡੇ ਨਾਲ ਬਾਲਮੀਕੀ ਸਮਾਜ, ਐਸਸੀ ਸਮਾਜ ਦੇ ਸਾਰੇ ਵੀਰ ਮੌਜੂਦ ਆ, ਜਿਨ੍ਹਾਂ ਨੇ ਸਾਫ਼ ਅਤੇ ਇੱਕ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਪੁਤਲਾ ਫੂਕਿਆ, ਜਿਹਦੇ ਵਿੱਚ ਇੱਕ ਵੀਡੀਓ ਬੜੀ ਪ੍ਰਮੁੱਖਤਾ ਨਾਲ ਵਾਇਰਲ ਹੋ ਰਹੀ ਸੀਗੀ ਕਿ ਜਿਹਦੇ ਵਿੱਚ ਬਾਬਾ ਸਾਹਿਬ ਨੂੰ ਕਿਹਾ ਜਾ ਰਿਹਾ ਸੀ ਕਿ ਬਾਬਾ ਸਾਹਿਬ ਦਾ ਨਾਮ ਜਪਣ ਦੀ ਬਜਾਏ ਤੁਸੀਂ ਰੱਬ ਦਾ ਨਾਮ ਜਪ ਲਓ, ਤੁਹਾਨੂੰ ਰੱਬ ਮਿਲ ਜਾਏਗਾ। ਲੇਕਿਨ ਸੰਵਿਧਾਨ, ਅਗਰ ਸੰਵਿਧਾਨ ਨਾ ਹੁੰਦਾ ਤੇ ਤੁਸੀਂ ਸੰਵਿਧਾਨ ਕਿੱਦਾਂ ਚਲਾ ਲੈਂਦੇ? ਤੁਸੀਂ ਲੋਕ ਸਭਾ ਕਿੱਦਾਂ ਚਲਾ ਲੈਂਦੇ? ਤੁਸੀਂ ਵਿਧਾਨ ਸਭਾ ਕਿੱਦਾਂ ਚਲਾ ਲੈਂਦੇ? ਇੰਨੇ ਦੇਣ ਕਰਕੇ ਹੀ ਤੁਸੀਂ ਅੱਜ ਲੀਡਰ ਬਣੇ ਹੋ। ਇੰਨਾ ਦੇਣ ਕਰਕੇ, ਇਹਨਾਂ ਦੀ ਇਹਨਾਂ ਦੀ ਦੇਣ ਕਰਕੇ ਹੀ ਤੁਸੀਂ ਅੱਜ ਐਜੂਕੇਟਿਡ ਬਣੇ ਹੋ ਤੇ ਇਹਨਾਂ ਦੀ ਦੇਣ ਕਰਕੇ ਹੀ ਤੁਸੀਂ ਅੱਜ ਆਜ਼ਾਦੀ ਮਾਣ ਰਹੇ ਹੋ।
ਕਨਸਟੀਟਿਊਸ਼ਨ ਦੀ ਦੇਣਾ।
ਲੇਕਿਨ ਤੁਸੀਂ ਇਹ ਗੱਲਾਂ ਕਹਿੰਦੇ ਹੋ ਤੇ ਦੂਜੇ ਪਾਸੇ ਤੁਹਾਡੇ ਰਿਜੀਜੂ ਕਹਿੰਦੇ ਨੇ ਕਿ ਬਿਆਨ ਜਿਹੜਾ ਵਾ ਗਲਤ ਹੈਗਾ, ਬਿਆਨ ਤੋੜ ਮਰੋੜ ਕੇ ਦਿੱਤਾ ਗਿਆ ਵਾ। ਤੁਸੀਂ ਜਦੋਂ ਬਿਆਨ ਤੋੜ ਮਰੋੜ ਕੇ ਦਿੱਤਾ ਗਿਆ, ਤੁਸੀਂ ਉਹ ਕਲਿੱਪ ਦਿਖਾ ਦਿਵੋ ਸਾਨੂੰ ਕਿ ਸਮਾਜ ਨੂੰ ਦਿਖਾ ਦਿਓ ਕਿ ਮੇਰਾ ਅਸਲੀ ਬਿਆਨ ਆ ਸੀਗਾ ਤੇ ਜਿਹੜਾ ਤੋੜਿਆ ਗਿਆ ਵਾ ਉਹ ਬਿਆਨ ਆ ਵਾ। ਤੁਸੀਂ ਆਪਣਾ ਬਿਆਨ ਇੱਕ ਵਾਰੀ ਕਿਉਂ ਨਹੀਂ ਸਾਂਝਾ ਕਰਦੇ ਹੋ ਕਿ ਇਹਨਾਂ ਦਿਲਾਂ ਦੇ ਵਿੱਚ ਵੀ ਜੋ ਗੱਲ ਹੈ ਉਹ ਵੀ ਬਾਹਰ ਆਵੇ? ਲੇਕਿਨ ਕਿੱਥੇ ਨਾ ਕਿਤੇ ਇਹ ਗੱਲ ਸਾਹਮਣੇ ਆ ਜਾਂਦੀ ਹੈ ਕਿ ਸਾਹਮਣੇ ਦਫ਼ਤਰ ਹੋਵੇ, ਵੱਡੇ ਪ੍ਰਧਾਨ ਬੈਠੇ ਹੋਣ ਤੇ ਅੰਦਰ ਢੋਲ ਵੱਜਦੇ ਹੋਣ, ਇੱਕ ਪਾਸੇ ਜਿਹੜਾ ਪੁਤਲਾ ਫੂਕਿਆ ਗਿਆ ਹੋਵੇ ਤੇ ਅੰਦਰ ਜਸ਼ਨ ਮਨਾਏ ਜਾਂਦੇ ਹੋਣ। Ludhiana ਤੋਂ ਕੈਮਰਾਮੈਨ ਸੰਜੇ ਦੇ ਨਾਲ ਵਿਸ਼ਾਲ ਕਪੂਰ, Ludhiana Live.